ਸੋਲਾਂ ਮਾਰਚ ਨੂੰ ਕਾਂਗਰਸ ਛੱਡ ਕੇ ਆਮ ਆਦਮੀ ਦਾ ਪਾਰਟੀ ਦਾ ਪੱਲਾ ਫੜਨ ਵਾਲੇ ਰਾਜਕੁਮਾਰ ਚੱਬੇਵਾਲ ਦਾ ਹਿਰਦੇ ਪਰਿਵਰਤਨ ਲਗਭਗ ਫੇਰ ਹੋ ਚੁੱਕਾ। ਹੁਣ ਇਸ ਵਾਰ ਕਨਸੋਆਂ ਮਿਲ ਰਹੀਆਂ ਨੇ ਕਿ ਰਾਜਕੁਮਾਰ ਚੱਬੇਵਾਲ ਜਿਹੜੇ ਆ, ਇਹ ਭਾਜਪਾ ਦਾ ਪੱਲਾ ਫੜ ਸਕਦੇ ਆ, ਇਹ ਕਮਲ ਦਾ ਫੁੱਲ ਜਿਹੜਾ ਇਹ ਆਪਣੀ ਹਿੱਕ ਦੇ ਉੱਤੇ ਸਜਾ ਸਕਦੇ ਆ। ਇਸ ਗੱਲ ਨੂੰ ਕਨਸੋਆਂ ਮੰਨ ਲਈਏ, ਪੁਖਤਾ ਮੰਨ ਲਈਏ, ਇਹਦਾ ਜਿਹੜਾ ਉਦਾਹਰਣ ਮਿਲੀ ਹੈ ਉਹ ਇਹ ਹੈ ਕਿ ਰਾਜਕੁਮਾਰ ਚੱਬੇਵਾਲ ਹੋਣਾਂ ਦੀ ਜਿਹੜੀ ਕੋਠੀ ਸੀਗੀ, ਜਿੱਥੇ ਪਹਿਲਾਂ ਕਾਂਗਰਸ ਦੇ ਝੰਡੇ ਹੁੰਦੇ ਸੀਗੇ, ਰਾਹੁਲ ਗਾਂਧੀ ਹੋਣਾਂ ਦੀਆਂ ਫਲੈਕਸਾਂ ਲੱਗੀਆਂ ਹੁੰਦੀਆਂ ਸੀਗੀਆਂ, ਜਿੱਥੇ ਪ੍ਰਤਾਪ ਬਾਜਵਾ ਸੀਗੇ, ਜਿੱਥੇ ਕੈ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਫੋਟੋਆਂ ਹੁੰਦੀਆਂ ਸੀ, ਉਹ ਲੱਥ ਗਈਆਂ ਤੇ ਫੋਟੋਆਂ ਲੱਗ ਗਈਆਂ ਆਮ ਆਦਮੀ ਪਾਰਟੀ ਦੇ ਜਿਹੜੇ ਕਨਵੀਨਰ ਅਰਵਿੰਦ ਕੇਜਰੀਵਾਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਹੁਣ ਖਬਰਾਂ ਮਿਲ ਰਹੀਆਂ ਕਿ ਇਹ ਵੀ ਫਲੈਕਸਾਂ ਲੱਥ ਗਈਆਂ ਇਹਨਾਂ ਦੀ ਕੋਠੀ ਤੋਂ। ਇਸ ਵਕਤ ਇਹਨਾਂ ਦੀ ਕੋਠੀ ਦੇ ਉੱਤੇ ਕੋਈ ਫਲੈਕਸ ਨਹੀਂ ਲੱਗੀ ਹੋਈ ਔਰ ਕਨਸੋਆਂ ਇਹ ਮਿਲ ਰਹੀਆਂ ਨੇ ਕਿ ਡਾਕਟਰ ਚੱਬੇਵਾਲ ਜਿਹੜੇ ਆ, ਇਹ ਹੁਣ ਭਾਜਪਾ 'ਚ ਜਾਣ ਦੀ ਤਿਆਰੀ ਕਰ ਰਹੇ ਆ। ਇਹਨਾਂ ਦਾ ਹਿਰਦੇ ਪਰਿਵਰਤਨ ਹੋ ਗਿਆ। ਸੋਲਾਂ ਮਾਰਚ ਨੂੰ ਪਹਿਲਾਂ ਇਹਨਾਂ ਦਾ ਹਿਰਦੇ ਪਰਿਵਰਤਨ ਹੋਇਆ, ਜਦੋਂ ਇਹ ਰਾਤੀ ਸੁੱਤੇ ਪੰਦਰਾਂ ਤਰੀਕ ਨੂੰ, ਸੋਲਾਂ ਤਰੀਕ ਉੱਠੇ ਤਾਂ ਇਹਨਾਂ ਨੇ ਕਿਹਾ ਵੀ ਨਹੀਂ, ਕਾਂਗਰਸ ਕੋਲੋਂ ਗੱਲ ਨਹੀਂ ਬਣ ਰਹੀ, ਕਾਂਗਰਸ ਦੀਆਂ ਨੀਤੀਆਂ ਜਿਹੜੀਆਂ ਉਹ ਬਹੁਤ ਵਧੀਆ ਨਹੀਂ ਹੈਗੀਆਂ, ਮੈਂ ਝਾੜੂ 'ਚ ਚਲਾ ਜਾਂਦਾ। ਫਿਰ ਜਿੱਥੇ ਇਹ ਪਹਿਲਾਂ ਝਾੜੂ ਤੇ ਇਲਜ਼ਾਮ ਲਗਾ ਰਹੇ ਸੀਗੇ ਕਿ ਝਾੜੂ ਨੇ ਜਿਹੜਾ ਪੰਜਾਬ ਸਿਰ ਬਹੁਤ ਸਾਰਾ ਕਰਜ਼ਾ ਜਿਹੜਾ ਉਹ ਖੜਾ ਕਰ ਦਿੱਤਾ, ਪੰਜਾਬ ਸਿਰ ਕਰਜ਼ੇ ਦੀ ਪੰਡ ਜਿਹੜੀ ਆ ਉਹ ਦੁੱਗਣੀ ਚੁੱਗਣੀ ਹੋ ਗਈ ਹੈ, ਫਿਰ ਇਹ ਕਹਿੰਦੇ ਨਹੀਂ ਨਹੀਂ, ਪਾਰਟੀ ਦੀਆਂ ਨੀਤੀਆਂ ਬਹੁਤ ਵਧੀਆ ਨੇ, ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਹੈ। ਫਿਰ ਕੀ ਹੋ ਗਿਆ? ਕਹਿੰਦੇ ਜੇ ਕਰਜ਼ਾ ਲੈ ਲਿਆ, ਇਹ ਸਾਰਾ ਕਰਜ਼ਾ ਜਿਹੜਾ ਇਹ ਵੈਲਫੇਅਰ ਦੇ ਕੰਮ ਵਾਸਤੇ ਹੀ ਲਿਆ, ਹਸਪਤਾਲ ਬਣ ਰਹੇ ਆ, ਐਜੂਕੇਸ਼ਨ ਸਿਸਟਮ ਜਿਹੜਾ ਉਹ ਇੰਪਰੂਵ ਹੋ ਰਿਹਾ, ਡਿਵੈਲਪਮੈਂਟ ਹੋ ਰਹੀ ਆ। ਪਰ ਹੁਣ ਕਨਸੋਆਂ ਇਹ ਮਿਲ ਰਹੀਆਂ ਨੇ, ਤੁਸੀਂ ਹਿਸਾਬ ਲਾ ਲਓ ਸੋਲਾਂ ਮਾਰਚ ਤੋਂ ਅੱਜ ਦੋ ਅਪ੍ਰੈਲ ਹੈ ਤੇ ਖਬਰਾਂ ਇਹ ਮਿਲ ਰਹੀਆਂ ਨੇ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਜਿਹੜੇ ਆ ਇਹ ਹੁਣ ਭਾਜਪਾ 'ਚ ਜਾਣ ਦੀ ਤਿਆਰੀ ਕਰ ਰਹੇ ਆ। ਹੁਣ ਇਹਨਾਂ ਨੂੰ ਲੱਗਦਾ ਕਿ ਮੈਨੂੰ ਭਾਜਪਾ ਦੀਆਂ ਨੀਤੀਆਂ ਜ਼ਿਆਦਾ ਅਪੀਲ ਕਰ ਰਹੀਆਂ ਨੇ, ਭਾਜਪਾ ਦੀਆਂ ਜਿਹੜੀਆਂ ਨੀਤੀਆਂ ਨੇ ਇਹਦੇ ਨਾਲ ਦੇਸ਼ ਦਾ, ਮੇਰੇ ਹਲਕੇ ਦਾ, ਮੇਰੇ ਕਸਬੇ ਦਾ ਜ਼ਿਆਦਾ ਵਿਕਾਸ ਹੋ ਸਕਦਾ। ਹੁਣ ਇਹ ਤਾਂ ਪਤਾ ਨਹੀਂ ਕਿ ਹਲਕੇ ਦਾ ਵਿਕਾਸ ਹੋਣਾ, ਕਸਬੇ ਦਾ ਹੋਣਾ, ਇਹਨਾਂ ਦੇ ਵੋਟਰਸ ਦਾ ਹੋਣਾ, ਪਰ ਜੋ ਅਫਵਾਹਾਂ ਕਹਿ ਲਈਏ ਜਾਂ ਜੋ ਕਨਸੋਆਂ ਕਹਿ ਲਈਏ ਉਹ ਇਹ ਨੇ ਕਿ ਲੀਡਰ ਜਿਹੜੇ ਆ ਇਹ ਆਪਣਾ ਫਾਇਦਾ ਦੇਖਦੇ ਆ। ਇਹਨਾਂ ਨੂੰ ਵੋਟਰਸ ਦੇ ਨਾਲ ਓਨਾ ਕੁ ਮਤਲਬ ਹੁੰਦਾ ਜਿਸ ਦਿਨ ਚੋਣਾਂ ਹੁੰਦੀਆਂ ਜਾਂ ਮਹੀਨਾ ਦੋ ਮਹੀਨਾ ਜਦੋਂ ਇਹਨਾਂ ਨੇ ਚੋਣ ਪ੍ਰਚਾਰ ਕਰਨਾ ਹੁੰਦਾ। ਇਸੇ ਤਰ੍ਹਾਂ ਦਾ ਹੀ ਆਲਮ ਸਾਨੂੰ ਵੇਖਣ ਨੂੰ ਮਿਲਿਆ ਸੀਗਾ ਸਤਾਈ ਮਾਰਚ ਵਾਲੇ ਦਿਨ, ਜਦੋਂ ਅਚਾਨਕ ਆਮ ਆਦਮੀ ਪਾਰਟੀ ਦੇ ਦੋ ਆਗੂ, ਦੋ ਆਗੂ ਵੀ ਕਿਉਂ, ਉਹਨਾਂ ਕੋਲ ਅਹੁਦਾ ਸੀਗਾ, ਇੱਕ ਵਿਧਾਇਕ ਸੀਗੇ ਤੇ ਦੂਜੇ ਸੰਸਦ ਮੈਂਬਰ ਸੀ, ਨਾਲ ਦੀ ਨਾਲ ਉਹਨਾਂ ਕੋਲ ਟਿਕਟ ਵੀ ਸੀਗੀ ਵੀਹ ਸੌ ਚੌਵੀ ਦੀ ਵਿਧਾਨ ਸਭਾ ਚੋਣ ਲੜਨ ਦੀ, ਪਰ ਉਹ ਜਿਹੜਾ ਉਹ ਚਲੇ ਜਾਂਦੇ ਆ ਭਾਜਪਾ ਦੇ ਵਿੱਚ। ਮੈਂ ਗੱਲ ਕਰ ਰਿਹਾ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਕੁਮਾਰ ਰਿੰਕੂ ਦੀ। ਸ਼ੀਤਲ ਅੰਗੁਰਾਲ ਮੌਜੂਦਾ ਵਿਧਾਇਕ ਨੇ ਜਲੰਧਰ ਵੈਸਟ ਤੋਂ ਤੇ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਸੀਗੇ ਇਹ ਸੰਸਦ ਮੈਂਬਰ ਵੀ ਸੀਗੇ ਤੇ ਇਹਨਾਂ ਨੂੰ ਅਗਲੀ ਚੋਣ ਵਾਸਤੇ ਲੋਕ ਸਭਾ ਚੋਣਾਂ ਦੀ ਟਿਕਟ ਵੀ ਮਿਲ ਗਈ ਸੀ।
ਪਰ ਬਾਵਜੂਦ ਇਸ ਦੇ ਇਹ ਹਿਰਦੇ ਪਰਿਵਰਤਨ ਐਸਾ ਹੋਇਆ ਕਿ ਇਹ ਕਹਿੰਦੇ ਨਹੀਂ, ਭਾਜਪਾ 'ਚ ਜਾਣਾ ਜਿਹੜਾ ਉਹ ਬਿਹਤਰ ਰਹੇਗਾ, ਲੋਕਾਂ ਦੀ ਬਿਹਤਰੀ ਵਾਸਤੇ ਇਹ ਜ਼ਿਆਦਾ ਮੁਨਾਸਬ ਰਹੇਗਾ ਕਿ ਅਸੀਂ ਭਾਜਪਾ ਦੇ ਵਿੱਚ ਚਲੇ ਜਾਈਏ। ਹੁਣ ਇਹ ਤਿੰਨ ਲੀਡਰਸ ਜਿਹੜੇ ਆ ਇਹ ਭਾਜਪਾ 'ਚ ਜਾ ਰਹੇ ਆ ਔਰ ਇਹਨਾਂ ਨੇ ਜਿਹੜੀਆਂ ਪਾਰਟੀ ਪਾਰਟੀਆਂ ਬਦਲੀਆਂ, ਬਿਲਕੁਲ ਲੁੱਡੋ ਵਾਂਗ ਗੇਮ ਚੱਲ ਰਹੀ ਹੈ ਇਸ ਵੇਲੇ ਪੰਜਾਬ ਦੇ ਵਿੱਚ। ਇਹਦੇ ਨਾਲ ਹੀ ਆਪਾਂ ਦੇਖਿਆ ਰਵਨੀਤ ਬਿੱਟੂ ਕਾਂਗਰਸ ਪਰਿਵਾਰ ਚੋਂ ਆਉਂਦੇ ਆ, ਕਾਂਗਰਸ ਦਾ ਇੱਕ ਟਕਸਾਲੀ ਪਰਿਵਾਰ ਕਹਿ ਲਈਏ, ਟਕਸਾਲੀ ਕਾਂਗਰਸੀ ਕਹਿ ਲਈਏ, ਉਸ ਪਰਿਵਾਰ ਚੋਂ ਆਉਂਦੇ ਆ, ਉਹਨਾਂ ਦਾ ਵੀ ਹਿਰਦੇ ਪਰਿਵਰਤਨ ਹੋ ਗਿਆ। ਉਹ ਕਹਿੰਦੇ ਨਹੀਂ, ਮੈਂ ਵੀ ਭਾਜਪਾ ਦੇ ਵਿੱਚ ਹੀ ਜਾਂਦਾ। ਇਦਾਂ ਲੱਗਦਾ ਵੀ ਸਰਕਾਰ ਭਾਵੇਂ ਪੰਜਾਬ ਦੇ ਵਿੱਚ ਝਾੜੂ ਦੀ ਆ, ਪਰ ਝਾੜੂ ਚਲਾ ਭਾਜਪਾ ਰਹੀ ਆ, ਹੁੰਜਾ ਫੇਰਦੇ ਜਾਂਦੇ ਆ। ਜਿਹੜਾ ਕੋਈ ਲੀਡਰ ਇਹਨਾਂ ਨੂੰ ਲੱਗਦਾ ਵੀ ਠੀਕ ਆ, ਇਹ ਸੀਟ ਕੱਢ ਸਕਦਾ ਜਾਂ ਇਹਦੇ ਮਗਰ ਵੋਟ ਹੈਗੀ ਆ, ਪਰਸੈਂਟੇਜ ਹੈਗੀ ਆ, ਇਹਨੂੰ ਆਪਣੇ ਵੱਲ ਸ਼ਾਮਲ ਕਰ ਲਓ। ਆਪਾਂ ਦੇਖਿਆ ਇਹ ਸਾਰਾ ਸਿਲਸਿਲਾ ਸ਼ੁਰੂ ਹੁੰਦਾ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ, ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਲਾਹ ਦਿੱਤਾ ਜਾਂਦਾ ਕੁਝ ਚਿਰ ਪਹਿਲਾਂ, ਫਿਰ ਉਹ ਇੱਕ ਆਪਣੀ ਪਾਰਟੀ ਬਣਾਉਂਦੇ ਆ, ਬਾਅਦ ਚੋਂ ਭਾਜਪਾ 'ਚ ਚਲੇ ਜਾਂਦੇ ਆ, ਤਾਂ ਉਸ ਤੋਂ ਬਾਅਦ ਫਿਰ ਲਾਈਨ ਹੀ ਬੱਝ ਜਾਂਦੀ ਆ। ਐਦਾਂ ਲੱਗਦਾ ਵੀ ਇੰਜਨ ਤੁਰ ਪਿਆ ਤੇ ਮਗਰ ਡੱਬੇ ਜਿਹੜੇ ਆ ਉਹ ਤੁਰੇ ਆਉਂਦੇ ਆ। ਕਿੰਨੇ ਹੀ ਲੀਡਰਸ ਜਿਹੜੇ ਆ ਉਹ ਇਸ ਵੇਲੇ ਭਾਜਪਾ 'ਚ ਚਲੇ ਗਏ ਆ। ਤੇ ਹੁਣ ਇਹ ਜਿਹੜੀ ਖਬਰ ਡਾਕਟਰ ਰਾਜਕੁਮਾਰ ਚੱਬੇਵਾਲ ਨਾਲ ਸੰਬੰਧਿਤ ਆ, ਇਸ ਖਬਰ ਜਿਹੜੀ ਜਿਹੜੀ ਇਹ ਖਬਰ ਇਸ ਵੇਲੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਇਹਨਾਂ ਦੀ ਕੋਠੀ ਦੀਆਂ ਫੋਟੋਆਂ ਵਾਇਰਲ ਹੋ ਰਹੀਆਂ, ਜਿੱਥੇ ਇਸ ਵਕਤ ਕਿਸੇ ਕਿਸਮ ਦੀ ਕੋਈ ਫਲੈਕਸ, ਕੋਈ ਬੋਰਡ, ਕੋਈ ਚੋਣ ਪ੍ਰਚਾਰ ਜਿਹੜਾ ਨਹੀਂ ਕੀਤਾ ਜਾ ਰਿਹਾ। ਤੇ ਖਬਰਾਂ ਇਹ ਨੇ ਕਿ ਇਹਨਾਂ ਨੇ ਇਹ ਬੋਰਡ ਜਿਹੜੇ ਆ ਉਤਰਵਾ ਦਿੱਤੇ ਆ ਤੇ ਹੁਣ ਇਹ ਭਾਜਪਾ ਦੇ ਜਿਹੜੇ ਬੋਰਡ ਆ ਉਹ ਲਗਵਾਉਣਗੇ, ਕਿਉਂਕਿ ਕੁਝ ਚਿਰ ਪਹਿਲਾਂ ਇੱਥੇ ਆਮ ਆਦਮੀ ਪਾਰਟੀ ਦੇ ਬੋਰਡ ਸੀਗੇ, ਉਹ ਤੋਂ ਕੁਝ ਚਿਰ ਪਹਿਲਾਂ ਇੱਥੇ ਕਾਂਗਰਸ ਦੇ ਬੋਰਡ ਸੀਗੇ। ਹੁਣ ਇਹ ਸਾਰੇ ਬੋਰਡ ਜਿਹੜੇ ਆ ਇਹ ਉਤਰ ਗਏ ਆ। ਕੋਠੀ ਜਿਹੜੀ ਆ ਇਸ ਵੇਲੇ ਕੋਰੀ ਆ। ਹੋ ਸਕਦਾ ਉਡੀਕ ਕਰ ਰਹੇ ਹੋਣ ਵੀ ਕੋਈ ਹੋਰ ਪਾਰਟੀ ਮੈਨੂੰ ਜਿਹੜਾ ਸੰਪਰਕ ਕਰੇ, ਉਧਰ ਚੱਲ ਜਾਈਏ। ਪਰ ਕਨਸੋਆਂ ਜੋ ਹੁਸ਼ਿਆਰਪੁਰ ਦੇ ਲੋਕਲ ਮੀਡੀਆ ਦੇ ਵਿੱਚ ਇਸ ਵੇਲੇ ਖਬਰਾਂ ਚੱਲ ਰਹੀਆਂ ਨੇ ਜਾਂ ਜਿਹੜੇ ਉੱਥੋਂ ਦੇ ਲੋਕ ਦੱਸ ਰਹੇ ਨੇ, ਉਹ ਇਹੀ ਦੱਸ ਰਹੇ ਆ ਕਿ ਚੱਬੇਵਾਲ ਸਾਹਿਬ ਦਾ ਇੱਕ ਵਾਰ ਫੇਰ ਹਿਰਦੇ ਪਰਿਵਰਤਨ ਹੋ ਗਿਆ, ਹੁਣ ਇਹ ਭਾਜਪਾ ਵੱਲ ਨੂੰ ਜਾਣ ਦੀ ਤਿਆਰੀ ਇਹਨਾਂ ਨੇ ਜਿਹੜੀ ਆ ਉਹ ਕਰ ਲਈ ਆ। ਲੀਡਰਾਂ ਦਾ ਹਿਰਦੇ ਪਰਿਵਰਤਨ ਤਾਂ ਜ਼ਰੂਰ ਹੋ ਰਿਹਾ, ਪਰ ਅੰਦਾਜ਼ਾ ਲਗਾਓ ਜੇ ਵੋਟਰਾਂ ਦਾ ਹਿਰਦੇ ਪਰਿਵਰਤਨ ਹੋ ਗਿਆ, ਜੇ ਵੋਟਰਸ ਨੂੰ ਸਮਝ ਆ ਗਈ, ਜੇ ਜਨਤਾ ਨੂੰ ਸਮਝ ਆ ਗਈ ਕਿ ਯਾਰ ਇਹ ਲੋਕ ਜਿਹੜੇ ਆ ਸਾਨੂੰ ਮੂਰਖ ਬਣਾ ਰਹੇ ਆ, ਇਹ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਆ, ਵੱਡੇ ਵੱਡੇ ਸੁਪਨੇ ਵਿਖਾਉਂਦੇ ਆ, ਪਰ ਇਹ ਸੁਪਨੇ ਸਾਕਾਰ ਇਹਨਾਂ ਦੇ ਹੀ ਹੁੰਦੇ ਆ, ਅਸੀਂ ਤਾਂ ਫੇਰ ਉਹ ਕੁਝ ਹੀ ਕਰਨਾ, ਸਵੇਰੇ ਉੱਠਣਾ, ਖੇਤਾਂ ਨੂੰ ਜਾਣਾ, ਕੰਮ ਧੰਦੇ ਨੂੰ ਜਾਣਾ, ਦਿਹਾੜੀਆਂ ਵਾਸਤੇ ਚੌਂਕ 'ਚ ਖੜੇ ਹੋ ਜਾਣਾ, ਕੋਈ ਬੰਦਾ ਲੈ ਗਿਆ ਤੇ ਦਿਹਾੜੀ ਲੱਗ ਜਾਣੀ ਆ, ਜੇ ਕਿਸੇ ਨੇ ਨਹੀਂ ਲੱਗਿਆ ਤੇ ਦਿਹਾੜੀ ਲੱਗਣੀ ਨਹੀਂ, ਮੁੜ ਕੇ ਕਰਨਾ ਕੀ ਹੈ। ਜੇ ਕਿਤੇ ਇਹਨਾਂ ਲੋਕਾਂ ਦਾ ਹਿਰਦੇ ਪਰਿਵਰਤਨ ਹੋ ਗਿਆ ਤਾਂ ਫਿਰ ਇਹ ਜਿਹੜੇ ਲੀਡਰਾਂ ਦੇ ਆਏ ਦਿਨ ਹਿਰਦੇ ਪਰਿਵਰਤਨ ਹੋ ਰਹੇ ਆ, ਆਏ ਦਿਨ ਇਹਨਾਂ ਨੂੰ ਵੱਖੋ ਵੱਖਰੀਆਂ ਪਾਰਟੀ ਦੀਆਂ ਨੀਤੀਆਂ ਚੰਗੀਆਂ ਲੱਗ ਰਹੀਆਂ ਨੇ, ਤਾਂ ਇਹ ਫਿਰ ਇਹਨਾਂ ਵਾਸਤੇ ਮੁਸੀਬਤ ਖੜੀ ਹੋ ਜਾਣੀ ਹੈ, ਇਹਨਾਂ ਵਾਸਤੇ ਔਖਾ ਟਾਈਮ ਸ਼ੁਰੂ ਹੋ ਜਾਣਾ, ਕਿਉਂਕਿ ਲੋਕ ਜਿਹੜੇ ਆ ਜੇ ਉਹ ਜਾਗ ਗਏ ਤਾਂ ਫਿਰ ਇਹਨਾਂ ਲੀਡਰਾਂ ਦੇ ਜਿਹੜੇ ਹਿਰਦੇ ਪਰਿਵਰਤਨ ਅੱਜ ਕੱਲ੍ਹ ਭਲਕੇ ਹੁੰਦੇ ਆ ਨਾ, ਇਹਨਾਂ ਨੂੰ ਬੜੇ ਮਹਿੰਗੇ ਪੈਣਗੇ।
Subscribe to One India channel and never miss an update.